ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ channel Kiran art and craft ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਖੋ, ਮੈਂ ਆਪਣੀ ਫਰੈਂਡ ਨਾਲ ਵਾਅਦਾ ਕੀਤਾ ਵੀ ਮੈਂ ਤੁਹਾਨੂੰ ਜ਼ੀਰੋ ਤੋਂ ਹਨਾ ਇੰਨੀ ਜ਼ਿਆਦਾ ਟ੍ਰੇਨਡ ਕਰ ਦੇਣੀ ਹੈ ਸੂਟਾਂ ਦੀ ਕਿ ਤੁਸੀਂ ਇੱਕ ਹਫ਼ਤੇ ਦੇ ਵਿੱਚ ਹਨਾ ਸੂਟ ਸਿਉਣੇ ਸਿੱਖ ਜਾਓਗੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਜ਼ੀਰੋ ਤੋਂ ਹੀ ਸਟਾਰਟ ਕੀਤਾ। ਦੇਖੋ, ਕੱਲ ਆਪਣਾ ਪਹਿਲਾ ਐਪੀਸੋਡ ਸੀ। ਕੱਲ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਸ ਤਰੀਕੇ ਨਾਲ ਆਪਾਂ ਨਿੱਕਰਾਂ ਵਗੈਰਾ, ਜਿੱਦਾਂ ਛੋਟੇ ਬੱਚਿਆਂ ਦੀਆਂ ਜਾਂ ਵੱਡਿਆਂ ਦੀਆਂ ਆਪਾਂ ਨਿੱਕਰਾਂ ਕਿਵੇਂ ਬਣਾ ਸਕਦੇ ਹਾਂ, ਸਿਰਫ ਕੈਂਚੀ ਚਲਾਉਣੀ ਸਿਖਾਈ ਸੀ। ਤੇ ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ। ਸਭ ਤੋਂ ਪਹਿਲਾਂ ਤੁਸੀਂ ਕੀ ਲੈਣਾ, ਇੱਕ ਪੈਨ ਲੈਣਾ ਹੈ ਤੇ ਇੱਕ ਕਾਪੀ ਲੈਣੀ ਹੈ, ਕਿਉਂਕਿ ਜੋ ਜੋ ਵੀ ਮੈਂ ਤੁਹਾਨੂੰ ਦੱਸੂੰਗੀ ਉਸ ਨੂੰ ਤੁਸੀਂ ਨੋਟ ਕਰਦੇ ਰਹਿਣਾ। ਤੇ ਇੱਕ ਤੁਹਾਡੇ ਕੋਲ ਇੰਚੀ ਟੇਪ, ਇੱਕ ਸੀਜ਼ਰ ਤੇ ਇੱਕ ਨਿਸ਼ਾਨੀ ਲਾਉਣ ਵਾਲਾ ਚੌਕ। ਦੇਖੋ, ਬਿਲਕੁਲ ਸਸਤਾ ਹੀ ਆ ਜਾਂਦਾ, ਉਹ ਲੈ ਲਿਓ। ਮੈਂ ਤਾਂ ਪੈਨ ਚੱਕ ਰੱਖਿਆ ਹੈਗਾ ਸਿਰਫ ਤੁਹਾਨੂੰ ਇੱਕ ਦੱਸਣ ਲਈ, ਪਰ ਤੁਸੀਂ ਚੌਕ ਲੈਣਾ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ, ਜਿਹੜੀ ਵੀ ਆਪਾਂ ਨੇ ਹਨਾ ਨਾਪ ਲੈਣਾ ਕੁੜਤੀ ਦਾ, ਕਿਸ ਚੀਜ਼ ਨੂੰ ਕੀ ਕਹਿੰਦੇ ਨੇ, ਅੱਜ ਮੈਂ ਤੁਹਾਨੂੰ ਉਹ ਦੱਸੂੰਗੀ। ਕਟਿੰਗ ਆਪਾਂ ਕੱਲ ਨੂੰ ਸਿੱਖਾਂਗੇ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਆਪਣੀ ਜਿਹੜੀ ਕਮੀਜ਼ ਹੈ ਉਹ ਲੈਣੀ ਹੈ, ਉਹਦੀ ਆਪਾਂ ਨੇ ਲੰਬਾਈ ਦੇਖਣੀ ਹੈ। ਸਭ ਤੋਂ ਪਹਿਲਾਂ ਕੀ ਦੇਖਾਂਗੇ ਆਪਾਂ? ਲੰਬਾਈ। ਕਿੰਨੀ ਲੰਬਾਈ ਹੈ ਆਪਣੀ? ਜਿੰਨੀ ਲੰਬਾਈ ਹੋਊਗੀ ਉਸ ਤੋਂ ਆਪਾਂ 3 ਇੰਚ ਵੱਧ ਰੱਖਾਂਗੇ, ਕਿਉਂਕਿ ਆਪਾਂ ਫੋਲਡ ਕਰਾਂਗੇ ਨੀਚੋਂ ਹਨਾ, ਜਿਹੜੀ ਆਪਣੀ ਲੇੜ ਹੁੰਦੀ ਹੈ ਇਹਨੂੰ ਆਪਾਂ ਮੋੜਾਂਗੇ। ਉਸ ਤੋਂ ਬਾਅਦ ਫਿਰ ਆਪਾਂ ਆਪਣਾ ਜਿਹੜਾ ਘੇਰਾ ਹੈਗਾ, ਘੇਰਾ ਮਿਣਨ ਵਾਸਤੇ ਦੇਖੋ ਜਿੰਨਾ ਆਪਣਾ ਘੇਰਾ ਹੋਊਗਾ ਉਸ ਤੋਂ ਆਪਾਂ 2 ਇੰਚ ਵੱਧ ਰੱਖਾਂਗੇ। ਦੇਖੋ, ਇਸ ਨੂੰ ਇੰਚ ਕਹਿੰਦੇ ਹੈਗੇ, 1 ਇੰਚ ਇੰਨਾ ਹੁੰਦਾ, ਠੀਕ ਹੈ। ਫਿਰ ਆਪਾਂ ਇਹਨੂੰ 2 ਇੰਚ ਵੱਧ ਰੱਖਾਂਗੇ। ਉਹ ਕਾਦੇ ਵਾਸਤੇ? ਕਿਉਂਕਿ ਇੰਚ ਆਪਾਂ ਇਧਰੋਂ ਫੋਲਡ ਕਰਾਂਗੇ, ਇੰਚ ਆਪਾਂ ਇਧਰੋਂ ਫੋਲਡ ਕਰਾਂਗੇ। ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਹੈਗੀ ਉਹ ਆਪਾਂ ਨੇ ਮਿਣਨੀ ਹੈ ਇਹਦੀ। ਦੇਖੋ, ਲੰਬਾਈ ਹੋ ਗਈ ਹੈ ਆਪਣੀ, ਫਿਰ ਆਪਾਂ ਨੇ ਇਹਦੀ ਚੌੜਾਈ ਮਿਣ ਲਈ। ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਕੱਪੜਾ ਹੈਗਾ, ਕਿਉਂਕਿ ਆਪਾਂ ਜਦੋਂ ਕੱਪੜੇ ਦੀ ਕਟਿੰਗ ਕਰਦੇ ਹਾਂ ਤਾਂ ਉਹ ਦੂਹਰਾ ਕੱਪੜਾ ਹੁੰਦਾ ਇਸ ਤਰੀਕੇ ਦੇ ਨਾਲ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਮਿਣਾਂਗੇ ਤੀਰਾ। ਤੀਰਾ ਕਿਸ ਨੂੰ ਕਹਿੰਦੇ ਨੇ? ਜਿਹੜੇ ਉੱਪਰ ਵਾਲੇ ਆਪਣੇ ਮੋਢੇ ਹੁੰਦੇ ਆ ਉਸ ਨੂੰ ਕਹਿੰਦੇ ਨੇ ਤੀਰਾ। ਦੇਖੋ, ਤੀਰਾ ਜਿਹੜਾ ਹੁੰਦਾ ਇਹ ਬਿਲਕੁਲ ਛੋਟਾ ਰੱਖਣਾ ਚਾਹੀਦਾ, ਨਹੀਂ ਤਾਂ ਫਿਰ ਇੱਥੋਂ ਸੂਟ ਨਾ ਇਦਾਂ ਗਿਰਦੇ ਰਹਿੰਦੇ ਨੇ, ਸਿਰਫ ਤੀਰੇ ਦੇ ਨੁਕਸ ਕਰਕੇ ਹੀ ਉਹ ਗਿਰਦੇ ਹੁੰਦੇ ਹੈਗੇ। ਹੁਣ ਆਪਾਂ ਨੇ ਤੀਰਾ ਕਿੰਨਾ ਹੈ ਆਪਣਾ? 11, 11.5, ਠੀਕ ਹੈ। ਆਪਾਂ ਇਹਨੂੰ ਕਿੰਨਾ ਰੱਖਾਂਗੇ? 12.5, 1 ਇੰਚ ਵੱਧ ਰੱਖਾਂਗੇ, ਕਿਉਂਕਿ ਆਪਣੇ ਬਾਹਾਂ ਦੇ ਵਿੱਚ ਵੀ ਆਊਗਾ ਤੇ ਅੰਦਰੋਂ ਵੀ ਆਪਾਂ ਫੋਲਡ ਕਰਾਂਗੇ, ਠੀਕ ਹੈ। ਤੀਰਾ ਹੋ ਚੁੱਕਿਆ ਹੈਗਾ, ਲੰਬਾਈ ਹੋ ਚੁੱਕੀ ਹੈਗੀ ਤੇ ਆਪਣਾ ਘੇਰਾ ਹੋ ਚੁੱਕਿਆ ਹੈਗਾ। ਹੁਣ ਆਪਾਂ ਇਹਨੂੰ ਕੀ ਮਿਣਾਂਗੇ? ਇਹ ਚੀਜ਼ਾਂ ਜਿਹੜੀਆਂ ਮੈਂ ਦੱਸ ਰਹੀ ਹਾਂ, ਤੁਸੀਂ ਇੱਕ ਕਾਪੀ ਪੈਨ ਲੈ ਕੇ ਉਹਦੇ ਉੱਪਰ ਨੋਟ ਕਰ ਲੈਣੀਆਂ ਨੇ, ਅਦਰਵਾਈਜ਼ ਤੁਸੀਂ ਭੁੱਲ ਜਾਓਗੇ। ਪਿਛਲਾ ਗਲਾ ਹੈ ਨਾ, ਤੁਸੀਂ ਜਿੰਨਾ ਵੀ ਆਪਦੇ ਸੂਟ ਦਾ ਪਾਉਣੇ ਹੋ ਜਾਂ ਤੁਸੀਂ ਕਿਸੇ ਦਾ ਸਿਲਾਈ ਕਰਨਾ ਹੈ, ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਇੱਕ ਨਿਊਜ਼ਪੇਪਰ ਤੇ ਇਹਨੂੰ ਕੱਟਣਾ ਹੈ, ਕੱਪੜੇ ਤੇ ਨਹੀਂ ਕੱਟਣਾ। ਇਸ ਚੀਜ਼ ਨੂੰ ਮਿਣਨਾ ਹੈਗਾ ਤਾਂ ਤੁਸੀਂ ਇਦਾਂ ਮਿਣ ਮਿਣ ਕੇ ਦੇਖਣਾ ਵੀ, ਠੀਕ ਹੈ, ਕਿਸ ਚੀਜ਼ ਨੂੰ ਕੀ ਕਹਿੰਦੇ ਨੇ। ਦੇਖੋ, ਲੰਬਾਈ ਹੋ ਗਈ ਆਪਣੀ, ਘੇਰਾ ਹੋ ਗਿਆ, ਤੇ ਆਪਣੇ ਤੀਰਾ ਹੋ ਗਿਆ ਤੇ ਹੁਣ ਇਹ ਗਲਾ ਹੈਗਾ। ਹੁਣ ਆਪਾਂ ਗਲੇ ਨੂੰ ਕਿਵੇਂ ਮਿਣਾਂਗੇ? ਇਸ ਤਰੀਕੇ ਦੇ ਨਾਲ। ਤਕਰੀਬਨ ਹਨਾ ਪਿਛਲਾ ਜਿਹੜਾ ਗਲਾ ਹੁੰਦਾ ਉਹ 5, 5.5 ਇੰਚ ਹੁੰਦਾ ਗਾ, ਆਪਾਂ ਉਹਨੂੰ 6 ਰੱਖ ਲਾਂਗੇ, ਨਹੀਂ ਤਾਂ 4 ਕੁ ਵੀ ਪਾਉਂਦੀਆਂ ਹਨਾ, ਜਿੱਦਾਂ ਛੋਟੀਆਂ ਹੁੰਦੇ ਨੇ, ਜਿੱਦਾਂ ਕਿ ਆਪਣੀ ਆਪਣੀ ਪਸੰਦ ਹੁੰਦੀ ਹੈ ਨਾ ਗਲੇ ਦੀ, ਉਹ ਮੈਂ ਤੁਹਾਨੂੰ ਜਦੋਂ ਕਟਿੰਗ ਕਰੂੰਗੀ ਉਦੋਂ ਦੱਸੂੰਗੀ। ਠੀਕ ਹੈ, ਆਪਾਂ ਲੰਬਾਈ ਮਿਣ ਲੈਣੀ ਹੈ ਗਲੇ ਦੀ, ਉਹਨੂੰ ਵੀ ਰੱਖ ਲੈਣਾ। ਇਹ ਮੈਂ ਜਦੋਂ ਕਟਿੰਗ ਕਰੂੰਗੀ ਮੈਂ ਤੁਹਾਨੂੰ ਉਦੋਂ ਦੱਸੂੰਗੀ, ਸਿਰਫ ਹੁਣ ਮੈਂ ਤੁਹਾਨੂੰ ਇੱਕ ਆਈਡੀਆ ਦੱਸ ਰਹੀ ਹਾਂ ਵੀ ਇਹ ਗਲਾ ਹੁੰਦਾ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਜਿਹੜੇ ਆਪਣੇ ਮੋਢੇ ਨੇ ਉਹ ਰੱਖਣੇ ਹੈ ਤੇ ਗਲੇ ਦੀ ਕਟਾਈ ਹੁੰਦੀ ਹੈ ਜਿਹੜੀ ਉਹ 2.5 ਇੰਚ ਦੀ ਆਪਾਂ ਰੱਖਦੇ ਹੁੰਨੇ ਆ। ਇਹ ਮੈਂ ਤੁਹਾਨੂੰ ਕਿਉਂਕਿ ਜਦੋਂ ਕਟਿੰਗ ਕਰਾਂਗੇ ਉਦੋਂ ਦੱਸੂੰਗੀ, ਇਦਾਂ ਤੁਹਾਨੂੰ ਸਮਝ ਨਹੀਂ ਆਉਣੀ ਹੈਗੀ। ਤੇ ਫਿਰ ਉਸ ਤੋਂ ਬਾਅਦ ਆਪਾਂ ਹਨਾ ਜਿਹੜੇ ਇਹ ਮੋਢੇ ਨੇ ਇਹਨਾਂ ਦੀ ਲੰਬਾਈ ਮਿਣੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਆਪਣੀ ਜਿਹੜੀ ਕਮਰ ਹੈਗੀ, ਜਿੱਥੋਂ ਆਪਣੀ ਫਿਟਿੰਗ ਹੁੰਦੀ ਹੈ ਨਾ, ਪਲੋਈਆਂ ਪਾਉਣੇ ਆਪਾਂ, ਉੱਥੋਂ ਮਿਣਿਆ ਜਾਂਦਾ, ਪਲੇਟਾਂ ਵੀ ਕਹਿ ਦਿੰਦੇ ਨੇ, ਪਲੋਈਆਂ ਵੀ ਕਹਿ ਦਿੰਦੇ ਨੇ ਨਾ। ਫਿਰ ਆਪਾਂ ਹਿੱਪ ਮਿਣਾਂਗੇ। ਉਸ ਤੋਂ ਬਾਅਦ ਫਿਰ ਬਾਹਾਂ ਦੀ ਕਟਾਈ ਹੁੰਦੀ ਹੈ। ਦੇਖੋ, ਅੱਜ ਸਿਰਫ ਤੁਸੀਂ ਇਹ ਦੇਖਣਾ ਹੈ ਵੀ ਲੰਬਾਈ ਨੂੰ ਕੀ ਕਹਿੰਦੇ ਨੇ, ਘੇਰਾ ਕਿੰਨਾ ਹੁੰਦਾ ਹੈਗਾ, ਹਿੱਪ ਨੂੰ ਕੀ ਕਹਿੰਦੇ ਆ ਨਾ। ਦੇਖੋ, ਜਿਹੜੀ ਇਹ ਚੀਜ਼ ਹੁੰਦੀ ਆ ਜਿੱਥੋਂ ਆਪਣੇ ਚਾਕ ਸਟਾਰਟ ਹੁੰਦੇ ਆ, ਇਹਨੂੰ ਕੀ ਕਹਿੰਦੇ ਨੇ? ਹਿੱਪ। ਤੇ ਇਹ ਚੀਜ਼ ਹੁੰਦੀ ਹੈ ਚਾਕ, ਇਹ ਹੁੰਦੀ ਹੈ ਹਿੱਪ। ਤੇ ਇੱਥੋਂ ਆਪਣੀ ਹੁੰਦੀ ਹੈ ਫਿਟਿੰਗ, ਜਿਹਨੂੰ ਆਪਾਂ ਪਲੇਟਾਂ ਵੀ ਕਹਿ ਦਿੰਦੇ ਆ ਤੇ ਪਲੋਈਆਂ ਵੀ ਕਹਿ ਦਿੰਦੇ ਆ। ਇਹ ਦੇਖੋ, ਇਹ ਹੁੰਦੀਆਂ ਨੇ। ਇਹਨਾਂ ਨੂੰ ਤੁਸੀਂ ਹਨਾ ਬਾਅਦ ਚ ਮੈਂ ਤੁਹਾਨੂੰ ਦੱਸੂੰਗੀ ਕਿਵੇਂ ਪਾਉਣੀਆਂ ਨੇ, ਕਿਵੇਂ ਕੀ ਗੱਲਬਾਤ ਹੈ ਸਾਰੀ। ਦੇਖੋ, ਬਾਹਾਂ ਬਾਰੇ ਤੁਹਾਨੂੰ ਪਤਾ ਹੀ ਹੈ, ਇਹਦੀ ਲੰਬਾਈ ਵਗੈਰਾ ਆਪਾਂ ਦੇਖਾਂਗੇ। ਉਸ ਤੋਂ ਬਾਅਦ ਤੁਸੀਂ ਨੇ ਹਨਾ ਸਲਵਾਰ ਨੂੰ ਮਿਣਨਾ। ਸਲਵਾਰ ਦੀ ਸਭ ਤੋਂ ਪਹਿਲਾਂ ਆਪਾਂ ਮਿਣਾਂਗੇ ਲੰਬਾਈ। ਲੰਬਾਈ ਕਿੰਨੀ ਮਿਣਾਂਗੇ ਆਪਾਂ? ਆਪਾਂ ਉੱਪਰ ਤੱਕ ਮਿਣ ਲਾਂਗੇ, ਠੀਕ ਹੈ। ਪਰ ਤੁਸੀਂ ਨੇ ਲੰਬਾਈ ਜਿਹੜੀ ਮਿਣਨੀ ਹੈ ਉਹ ਸਿਰਫ ਜਿੱਥੇ ਤੱਕ ਬੈਲਟ ਹੁੰਦੀ ਹੈ ਆਪਣੀ, ਇੱਥੇ ਤੱਕ ਮਿਣਨੀ ਹੈ। ਇੱਥੇ ਹੁੰਦੀ ਹੈ ਲੰਬਾਈ, ਇੱਥੋਂ ਆਪਾਂ 1 ਜਾਂ 1.5 ਇੰਚ ਰੱਖ ਲਾਂਗੇ। ਉਸ ਤੋਂ ਬਾਅਦ ਜਿਹੜੀ ਬੈਲਟ ਹੁੰਦੀ ਹੈ ਉਹਨੂੰ ਆਪਾਂ ਅਲੱਗ ਮਿਣਾਂਗੇ, ਇਹਨੂੰ ਬੈਲਟ ਕਹਿੰਦੇ ਆ। ਫਿਰ ਜਿਹੜੀ ਇਹ ਝੋਲੀ ਹੁੰਦੀ ਹੈ ਹਨਾ, ਜਿੱਥੇ ਆਪਣਾ ਇਹ ਝੋਲੀ ਹੁੰਦੀ ਹੈ ਤੇ ਬਾਕੀ ਇਹ ਮੂਹਰੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ। ਬਾਕੀ ਕਟਿੰਗ ਹੁਣ ਮੈਂ ਤੁਹਾਨੂੰ ਕੱਲ ਨੂੰ ਦੱਸੂੰਗੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਣਾ ਦੂਸਰਾ ਚੈਨਲ ਵੀ maakapyarorvlogs ਹੈ, ਤੁਸੀਂ ਉਹ ਤੇ ਵੀ ਹੈ ਨਾ ਜ਼ਰੂਰ ਤੁਸੀਂ ਵਿਜ਼ਿਟ ਕਰਨਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।